ਉਹਨਾਂ ਦੇ ਵਿੱਚ ਇਹ ਰਿਕਾਰਡ ਤੋੜ ਇਕੱਠ ਹੋਇਆ ਸਾਰੇ ਪੰਜਾਂ ਮੇਲਿਆਂ ਦੇ ਵਿੱਚੋਂ, ਤੇ ਇਹਨਾਂ ਦਾ ਪ੍ਰਸ਼ਾਸਨ ਦਾ ਸਾਨੂੰ ਬਹੁਤ ਜ਼ਿਆਦਾ ਸੋਹਣਾ ਯੋਗਦਾਨ ਮਿਲਿਆ ਹੈਗਾ। ਤੇ ਜੇ ਪ੍ਰਸ਼ਾਸਨ ਦਾ ਔਰ ਸਾਰੇ ਇਲਾਕੇ ਦਾ ਸਾਨੂੰ ਇਸੇ ਤਰ੍ਹਾਂ ਸਹਿਯੋਗ ਮਿਲਦਾ ਰਿਹਾ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਪਰਮਾਤਮਾ ਦੀ ਕਿਰਪਾ ਨਾਲ ਉਹ ਦਿਨ ਦੂਰ ਨਹੀਂ ਵੀ ਇਹ ਦਮਦਮਾ ਸਾਹਿਬ ਦਾ ਮੇਲਾ ਇੱਕ ਮਿੰਨੀ ਓਲੰਪਿਕ ਵਜੋਂ ਜਾਣਿਆ ਜਾਇਆ ਕਰੂਗਾ। ਤੇ ਸ੍ਰੀ ਦਮਦਮਾ ਸਾਹਿਬ ਹਾਰਸ ਕਮੇਟੀ ਨੇ ਬਹੁਤ ਵਧੀਆ ਉਪਰਾਲਾ ਕਰਕੇ ਕੱਲ੍ਹ 30 ਨੂੰ ਸ਼ੋਅ ਕਰਾਏ ਸੀਗੇ, ਜਿਹਦੇ ਪ੍ਰਦਰਸ਼ਨੀ 'ਚ ਬਹੁਤ ਸੋਹਣੇ ਸੋਹਣੇ ਘੋੜੇ ਆਏ। ਪੰਜਾਬ, ਹਰਿਆਣਾ, ਰਾਜਸਥਾਨ, ਯੂਪੀ, ਮਹਾਰਾਸ਼ਟਰ, ਮਤਲਬ ਕੇਰਲਾ ਤੱਕ ਦੇ ਘੋੜੇ ਆਏ। ਤੇ ਅੱਜ ਅਰੇਬੀਆ ਚਾਲਾਂ ਹੋਈਆਂ ਨੇ ਜੀ, ਜਿਹਦਾ ਕਿ ਹੁਣੇ ਆਪਾਂ ਸਮਾਪਨ ਕਰਕੇ ਹਟੇ ਹਾਂ। ਇਹ ਤੋਂ ਬਾਅਦ ਉਹਨਾਂ ਦਾ ਆਪਾਂ ਮਤਲਬ ਇਨਾਮ ਵੰਡ ਸਮਾਰੋਹ ਰੱਖਿਆ ਹੋਇਆ ਹੈਗਾ, 5-10 ਮਿੰਟਾਂ ਦੇ ਵਿੱਚ ਉਹ ਕਰਨ ਜਾ ਰਹੇ ਹਾਂ। ਤੇ ਜਿਹਦੇ ਵਿੱਚ ਕਿ ਮਤਲਬ ਪਾਰਟੀਸਪੇਸ਼ਨ ਇੰਨੀ ਸੋਹਣੀ ਵਧੀਆ ਹੋਈ ਹੈ। ਪਿਛਲੇ ਸਾਲਾਂ ਦੇ ਵਿੱਚ 15 ਤੋਂ 20 ਜਾਂ 22, 21, 22 ਤੱਕ ਘੋੜੇ ਆਉਂਦੇ ਰਹੇ ਆ ਸਾਡੇ ਕੋਲੇ। ਐਤਕੀ 32, 35 ਘੋੜੇ ਸਾਡੇ ਕੋਲੇ ਮਤਲਬ ਐਂਟਰੀ ਹੋਈ ਹੈ, ਜਿਹੜੇ ਕਿ ਨੇੜਲੇ ਸਾਰੀਆਂ ਸਟੇਟਾਂ ਦੇ ਵਿੱਚੋਂ ਵੀ ਆਏ ਆ ਤੇ ਪੰਜਾਬ ਦੇ ਵਿੱਚੋਂ ਵੀ ਬਹੁਤ ਹੁੰਮ ਹੁਮਾ ਕੇ ਰਾਏਕੋਟ, ਜਗਰਾਉਂ, ਲੁਧਿਆਣਾ, ਮਤਲਬ ਕਾਰਨ ਕੀ ਹੈ ਵੀ ਉਸ ਏਰੀਏ ਦੇ ਵਿੱਚ, ਖਾਸ ਕਰ ਦੁਆਬਾ ਏਰੀਏ ਦੇ ਵਿੱਚ ਬਹੁਤ ਜ਼ਿਆਦਾ ਚਾਲਾਂ ਵਾਲੇ ਘੋੜੇ ਵੱਧ ਰੱਖਦੇ ਆ ਲੋਕ, ਸ਼ੌਂਕ ਵੱਧ ਆ ਲੋਕਾਂ ਨੂੰ। ਤੇ ਹੁਣ ਆਪਾਂ ਪਰਮਾਤਮਾ ਦੀ ਕਿਰਪਾ ਦੇ ਨਾਲ ਮਾਲਵੇ ਇਲਾਕੇ ਨੂੰ ਇਹ ਸ਼ੌਂਕ ਪਾਉਣਾ ਹੈਗਾ। ਤੇ ਊਂ ਤਾਂ ਚਾਰ ਮੇਲੇ ਇਹ ਤੋਂ ਪਹਿਲਾਂ ਲੱਗ ਚੁੱਕੇ ਆ, ਬਹੁਤ ਜ਼ਿਆਦਾ ਪਰਮਾਤਮਾ ਦੀ ਕਿਰਪਾ ਨਾਲ ਇਲਾਕੇ 'ਚ ਘਰ ਘਰ ਘੋੜੇ ਹੋ ਗਏ। ਸਾਡੀ ਨੌਜਵਾਨ ਪੀੜ੍ਹੀ ਇਸ ਪਾਸੇ ਬਹੁਤ ਜੁੜੀ ਹੈ। ਤੇ ਹੁਣ ਸਾਨੂੰ ਵੀ, ਸਾਡਾ ਵੀ ਹੌਸਲਾ ਵਧਿਆ ਸਾਰੀ ਦਮਦਮਾ ਹਾਰਸ ਕਮੇਟੀ ਦਾ, ਕਿਉਂਕਿ ਪ੍ਰਸ਼ਾਸਨ ਦਾ ਔਰ ਇਲਾਕੇ ਦਾ, ਨਗਰ ਦਾ ਸਾਨੂੰ ਬਹੁਤ ਵੱਡਾ ਸਹਿਯੋਗ ਮਿਲਿਆ ਹੈਗਾ। ਉਹਦੇ ਕਰਕੇ ਵੀ ਹੁਣ ਪਾਰਟੀਸਪੇਸ਼ਨ ਵੀ ਬਹੁਤ ਹੋ ਗਈ ਤੇ ਯੂਥ ਵੀ ਇਕੱਤਰ ਹੋ ਗਿਆ। ਇਹ ਮੈਂ ਕਹਿੰਦਾ ਵੀ ਬਹੁਤ ਸੋਹਣਾ ਸੰਦੇਸ਼ ਹੈ, ਬਹੁਤ ਇੱਕ ਸੰਕੇਤ ਹੁੰਦੇ ਆ ਨਾ ਵੀ ਯੂਥ ਚੰਗੇ ਪਾਸੇ ਵੱਲ ਜਾ ਰਿਹਾ ਹੈ। ਜਿਹੜੇ ਬੱਚੇ ਮਤਲਬ ਯੰਗ ਏਜ ਦੇ ਵਿੱਚੋਂ, ਟੀਨ ਏਜ ਤੋਂ ਘੋੜਿਆਂ ਨਾਲ ਜੁੜ ਗਏ, ਉਹ ਕਦੇ ਵੀ ਨਸ਼ਿਆਂ ਵਾਸਤੇ ਜਾਂ ਕਿਸੇ ਮਾੜੇ ਕੰਮ ਵਿੱਚ ਪੈਂਦੇ ਨਹੀਂ। ਘੋੜਿਆਂ ਦਾ ਮਤਲਬ ਜੇ ਕਹਿ ਦਈਏ ਵੀ ਇੱਕ ਐਡਾ ਜ਼ਿਆਦਾ ਜਿਹੜੇ ਬੰਦੇ ਨੂੰ ਘੋੜਿਆਂ ਦਾ ਲਗਾਵ ਹੋ ਗਿਆ, ਉਹ ਬਹੁਤ ਚੰਗੇ ਪਾਸੇ ਜਾਊਗਾ। ਯੂਥ ਪ੍ਰਵਾਸ ਤੋਂ, ਨਸ਼ਿਆਂ ਤੋਂ ਬਚ ਕੇ ਚੰਗੇ ਪਾਸੇ ਲੱਗੂਗਾ। ਤੇ ਇੱਕ ਬਹੁਤ ਸੋਹਣਾ ਉੱਦਮ ਹੈ ਇਹ। ਪਸ਼ੂ ਧਨ ਸਾਨੂੰ ਸਾਰਿਆਂ ਨਾਲੋਂ ਵੱਡੀ ਗੱਲ ਇਹ ਹੈ ਵੀ ਸਾਡੇ ਕਿੱਤੇ ਨਾਲ ਜਿਹੜਾ ਮਤਲਬ ਜੁੜਿਆ ਹੋਇਆ ਹੈਗਾ। ਤੇ ਇਹਦੇ ਵਿੱਚ ਪਸ਼ੂ ਧਨ ਬਹੁਤ ਸੋਹਣੇ ਜਾਨਵਰ ਹੋਰ ਵੀ ਆਏ ਆ, ਇਕੱਲੇ ਘੋੜੇ ਹੀ ਨਹੀਂ, ਤੇ ਸਾਰੇ ਤਰ੍ਹਾਂ ਦੇ ਪਸ਼ੂ ਧਨ ਇੱਥੇ ਆਏ ਆ, ਚਿੜੀਆਂ ਜਾਨਵਰ ਵੀ ਆਏ ਆ, ਤੇ ਸਾਰੇ ਤਰ੍ਹਾਂ ਦੇ ਜਿੰਨੇ ਵੀ ਕੋਈ ਸ਼ੌਂਕੀ ਬੰਦੇ ਆ, ਉਹਨਾਂ ਨੇ ਵੀ ਹਾਜ਼ਰੀ ਲਵਾਈ ਹੈ ਤੇ ਬਹੁਤ ਸੋਹਣਾ ਇਕੱਠ ਹੋਇਆ ਹੈ।
ਪਹਿਲਾਂ ਬਾਬਾ ਜੀ ਮੁਕਤਸਰ ਹੀ ਦਿੰਦੇ ਸੀ ਘੋੜੇ ਆਪਾਂ ਨੂੰ, ਮੁਕਤਸਰ ਵਾਲੇ ਜ਼ਿਆਦਾ ਦੇਖਦੇ ਸੀ ਜਾਂ ਮਲੋਟ ਏਰੀਏ 'ਚ, ਬਾਦਲ ਏਰੀਏ 'ਚ, ਤੇ ਹੁਣ ਤਲਵੰਡੀ ਏਰੀਏ 'ਚ ਹੀ ਬਹੁਤ ਵੱਧ ਗਏ ਮੇਲਿਆਂ ਕਰਕੇ।
ਇਹੀ ਮਨੀਸ਼ ਹਾਂ, ਵੱਡੀ ਗੱਲ ਇਹ ਸੀ ਵੀ ਆਪਣੇ ਮਾਲਵੇ ਦੇ ਵਿੱਚ ਸਾਰਿਆਂ ਨਾਲੋਂ ਵੱਡਾ ਪ੍ਰਸਿੱਧ ਮੇਲਾ ਮੁਕਤਸਰ ਸਾਹਿਬ ਦੀ ਧਰਤੀ ਤੇ ਲੱਗਿਆ, ਜੋ ਕਿ ਪੁਰਾਣਾ ਲੱਗਦਾ ਆ ਰਿਹਾ ਸਾਡੇ ਬਜ਼ੁਰਗਾਂ ਤੋਂ ਲੈ ਕੇ, 25-30 ਸਾਲ ਤਾਂ ਸਾਨੂੰ ਹੀ ਆਉਂਦੇ ਜਾਂਦਿਆਂ ਨੂੰ ਹੋ ਗਏ। ਤੇ ਉਸ ਚੀਜ਼ ਤੋਂ ਇੱਕ ਸੇਧ ਲੈ ਕੇ ਸਾਨੂੰ ਸਾਰੀ ਮਤਲਬ ਕਮੇਟੀ ਨੂੰ, ਜਿੰਨੇ ਵੀ ਭਰਾ ਪਹਿਲਾਂ ਦੇ ਘੋੜਿਆਂ ਨਾਲ ਜੁੜੇ ਹੋਏ ਆ, ਇਹ ਸੀਗਾ ਵੀ ਕਿਵੇਂ ਹੋਵੇ ਦਮਦਮਾ ਸਾਹਿਬ ਦੀ ਮਤਲਬ ਧਰਤੀ ਗੁਰੂ ਸਾਹਿਬ ਦੀ ਚਰਨ ਛੋਹ ਪ੍ਰਾਪਤ ਹੈ। ਗੁਰੂ ਸਾਹਿਬ ਦੀ ਬਖਸ਼ਿਸ਼ ਸਦਕਾ ਇੱਥੇ ਜਿਹੜਾ ਵੀ ਕਿਸੇ ਨੇ ਕੋਈ ਕੰਮ ਕਰਿਆ, ਚਾਰ ਸਿਰ ਜੁੜ ਕੇ ਚੰਗੇ ਪਾਸੇ, ਜਿਵੇਂ ਆਪਣੇ ਟਰੈਕਟਰਾਂ ਦੀ ਮੰਡੀ ਲੱਗੀ ਹੈ, ਏਸ਼ੀਆ ਦੇ ਵਿੱਚ ਮਸ਼ਹੂਰ ਹੋਈ ਹੈ, ਐਸੇ ਤਰ੍ਹਾਂ ਇਹ ਘੋੜਿਆਂ ਦੀ ਮੰਡੀ ਆਉਣ ਵਾਲੇ ਸਮੇਂ ਦੇ ਵਿੱਚ ਚਾਰ ਪੰਜ ਮੇਲਿਆਂ ਦੇ ਵਿੱਚ ਹੀ ਬਹੁਤ ਅੱਗੇ ਗਈ ਹੈ।
ਪੁਸ਼ਕਰ ਦਾ ਮੇਲਾ ਬਣਾ ਦੇਣਾ ਇਹਨੂੰ।
ਹਾਂਜੀ, ਵਾਹਿਗੁਰੂ ਸੁੱਖ ਰੱਖੇ ਵੀ ਵਰਲਡ ਲੈਵਲ ਤੇ ਨਾਂ ਆਉਣਾ ਚਾਹੀਦਾ ਜੀ ਦਮਦਮਾ ਸਾਹਿਬ, ਕਿਉਂ ਗੁਰੂ ਸਾਹਿਬ ਦੀ ਕਿਰਪਾ ਹੈ ਤੇ ਮਾਲਵਾ ਊਂ ਵੀ ਇਹ ਖਿੱਤਾ ਹੀ ਸ਼ੌਂਕ ਵਜੋਂ ਜਾਣਿਆ ਜਾਂਦਾ ਜੀ, ਵੀ ਜਿਹੜੇ ਵੀ ਸ਼ੌਂਕ ਹੈਗੇ ਆ ਤੇ ਉਹ ਸਾਰੇ ਪੂਰ ਪੁਗਾਏ ਆ ਲੋਕਾਂ ਨੇ। ਤੇ ਬਹੁਤ ਬਹੁਤ ਧੰਨਵਾਦ, ਵਾਹਿਗੁਰੂ ਜੀ ਕਾ ਖਾਲਸਾ।
ਮਨੀਸ਼ ਬਾਈ ਜੀ, ਪਹਿਲਾਂ ਤਾਂ ਤੁਹਾਡਾ ਤੇ ਤੁਹਾਡੇ ਚੈਨਲ ਦਾ, PTC news ਦਾ ਬਹੁਤ ਅਸੀਂ ਧੰਨਵਾਦੀ ਹਾਂ ਜੀ ਵੀ ਤੁਸੀਂ ਜਿਹੜੇ ਜੀ ਅਸੀਂ ਦੇਖਦੇ ਹਾਂ ਤੁਹਾਨੂੰ ਹਫ਼ਤਾ ਹੋ ਗਿਆ ਜੀ, ਤੁਸੀਂ ਵੀ ਸਾਡੀ ਪੂਰੀ ਟੀਮ ਦੇ ਵਾਂਗੂ ਪੂਰੀ ਮਿਹਨਤ ਕਰ ਰਹੇ ਹੋ ਜੀ। ਹੋਰ ਵੀ ਸਾਰੇ ਭਰਾ ਜਿਹੜੇ ਜੀ ਚੈਨਲ ਵਾਲੇ, ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਜੀ। ਉਦੋਂ ਬਾਅਦ ਜੀ ਮੈਂ ਸਾਡੇ ਬਾਈ ਜੀ ਪਹੁੰਚੇ ਨੇ ਜੀ, ਬਾਈ ਜੀ ਹੋਰਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ ਵੀ ਜਿਨ੍ਹਾਂ ਨੇ ਸਾਨੂੰ ਜੀ ਸਾਡੇ ਛੋਟੇ ਜਿਹੇ ਸੱਦੇ ਤੇ ਜੀ ਇੱਥੇ ਆਏ। ਬਾਈ ਜੀ ਹੋਰਾਂ ਨੇ ਸਾਡੇ 'ਚ ਆ ਕੇ ਘੋੜੇ ਦੇਖੇ, ਬੈਠੇ ਆ ਜੀ, ਜਿਵੇਂ ਆਪਦੇ ਭਰਾ ਬੈਠੇ ਹੁੰਦੇ ਆ ਜੀ ਸਾਡੇ 'ਚ, ਇਸ ਤਰ੍ਹਾਂ ਬਾਈ ਜੀ ਵਿਚਰੇ ਆ ਜੀ। ਹਾਲਾਂਕਿ ਨਾਲੇ ਅਸੀਂ ਫਸਟ ਟਾਈਮ ਹੀ ਮਿਲੇ ਆ ਜੀ। ਦੂਜੀ ਗੱਲ ਜੀ, ਸਾਡੇ MLA ਸਾਹਿਬ ਹੈ ਜੀ ਹਲਕੇ ਦੇ, ਸੁਖਰਾਜ ਬੱਲ ਜੀ, ਬੀਬਾ ਬਲਜਿੰਦਰ ਕੌਰ, ਜਥੇਦਾਰ ਦਰਸ਼ਨ ਸਿੰਘ, ਸਾਡੀ ਇਹਨਾਂ ਨੇ ਸਾਰਿਆਂ ਨੇ ਜੀ ਸਾਡੇ ਮੇਲੇ ਨੂੰ ਪ੍ਰਮੋਟ ਕਰਨ ਦੀ, ਆਪਣੇ ਸਾਰਿਆਂ ਦੇ ਮੇਲੇ ਨੂੰ ਪੂਰੀ ਮਦਦ ਕੀਤੀ ਹੈ ਜੀ ਪਹਿਲੇ ਦਿਨ ਤੋਂ ਹੀ ਜੀ। ਕੋਈ ਵੀ ਮਾੜੀ ਜਿਹੀ ਵੀ ਦਿੱਕਤ ਆਉਂਦੀ ਹੈ ਜੀ, ਅਸੀਂ ਜਦੋਂ ਜਾ ਕੇ ਚਾਰ ਭਰਾ ਕਹਿ ਦਿੰਦੇ ਆ ਜੀ, ਸਾਡੀ ਕਿਤੇ ਗੱਲ ਨਹੀਂ ਜੀ ਮੋੜੀ, ਉਵੇਂ ਹੀ ਕਹਿ ਦਿੰਦੇ ਆ ਚਲੋ ਕੋਈ ਨਹੀਂ, ਐਂ ਕਰ ਲਓ। ਅਸੀਂ ਇਸ ਕਰਕੇ ਸਾਰੀ ਟੀਮ ਪੂਰੀ ਇਹਨਾਂ ਦਾ ਧੰਨਵਾਦ ਕਰਦੇ ਹਾਂ ਜੀ। ਤੇ ਦੂਜਾ ਮਾਲਕ ਦੀ ਮਿਹਰ ਨਾਲ ਜੀ ਸਾਡਾ ਇਹ ਪੰਜਵਾਂ ਮੇਲਾ ਬੜਾ ਵਧੀਆ ਭਰਿਆ ਜੀ, ਬਹੁਤ ਚੰਗੇ ਜਾਨਵਰ ਆਏ ਆ। ਮੇਲੇ ਨੂੰ ਦਿਨ ਰਾਤ ਜੀ ਦੁੱਗਣੀ ਤਰੱਕੀ ਮਿਲ ਰਹੀ ਹੈ। ਸੋ ਜੀ ਦਸਵੇਂ ਪਾਤਸ਼ਾਹ
ਐਤਕੀ ਵੀ ਲੱਗਦਾ ਵੀ ਹੋਰ ਘਰਾਂ 'ਚ ਐਤਕੀ ਘੋੜੇ ਵਧਣਗੇ, ਵੀ ਜਿਵੇਂ ਪਿਛਲੇ ਸਾਲਾਂ ਤੋਂ ਵਧ ਰਹੇ ਆ ਲਗਾਤਾਰ, ਤਲਵੰਡੀ ਸਾਬੋ ਕਹਿ ਦਈਏ, ਆਸ-ਪਾਸ ਪਿੰਡਾਂ 'ਚ ਕਹਿ ਦਈਏ?
ਹਾਂਜੀ ਬਾਈ ਜੀ, ਐਤਕੀ ਵੀ ਕੀ ਜੀ, ਹੁਣ ਤਾਂ ਨਾ ਘੋੜੇ ਦਾ ਜਦੋਂ ਦਾ ਆਪਣੇ ਮੇਲਾ ਲੱਗਣ ਲੱਗਿਆ ਜੀ 5-4 ਸਾਲਾਂ ਦਾ, ਉਦੋਂ ਦਾ ਆਪਣੇ ਨੇੜੇ ਤੇੜੇ ਪਿੰਡਾਂ 'ਚ ਵੀ, ਆਪਣੇ ਪਿੰਡ 'ਚ ਵੀ ਘੋੜੀਆਂ ਵਧ ਗਈਆਂ ਜੀ, ਨੇੜੇ ਤੇੜੇ ਪਿੰਡਾਂ 'ਚ ਵੀ ਘੋੜੀਆਂ ਘੋੜੇ ਵਧੇ ਆ ਜੀ। ਔਰ ਜੇ ਗੱਲ ਕਰੀਏ ਜੀ ਘੋੜਿਆਂ ਦੇ ਰੇਟਾਂ ਦੀ ਜੀ, ਘੋੜਿਆਂ ਦੇ ਬਾਈ ਜੀ ਆ 2-3 ਸਾਲਾਂ 'ਚ ਦੁੱਗਣੇ ਰੇਟ ਹੋ ਗਏ ਜੀ। ਜਿਹੜੀ ਅਸੀਂ ਘੋੜੀ ਪਹਿਲਾਂ ਕਿਤੇ 5 ਲੱਖ ਰੁਪਏ ਦੀ ਵੇਚੀ ਹੈ ਜੀ, ਅੱਜ ਉਹ ਘੋੜੀ ਬਾਈ ਜੀ 10 ਲੱਖ ਰੁਪਏ ਦੀ ਹੈ। ਔਰ ਅਸੀਂ ਘੋੜੀਆਂ ਵੇਚੀਆਂ, ਅਸੀਂ ਉਹ ਭਰਾਵਾਂ ਨੂੰ ਅੱਜ ਉਹ ਘੋੜੀਆਂ ਵੇਚਦੇ ਨਹੀਂ, ਅਸੀਂ 10-10 ਲੱਖ ਰੁਪਏ ਉਹਨਾਂ ਨੂੰ ਆਫਰ ਵੀ ਕੀਤੀ ਆ ਵੀ ਜੇ ਤੁਸੀਂ ਸਾਡੀਆਂ ਘੋੜੀਆਂ ਜਿਹੜੀਆਂ ਸਾਡੇ ਤੋਂ ਲੈਤੀਆਂ ਵਾਪਸ ਮੋੜਨੀਆਂ ਤਾਂ ਅਸੀਂ 10-10 ਲੱਖ ਰੁਪਏ ਦੀਆਂ ਘੋੜੀਆਂ ਉਹ ਲੈਂਦੇ ਆ, ਜਿਹੜੀ ਕੋਈ 5 ਦੀ ਵੇਚੀ ਆ, ਜਿਹੜੀ ਕੋਈ 2 ਦੀ ਵੇਚੀ ਆ, 4 ਦੀ, ਵੀ ਕਹਿਣ ਦਾ ਭਾਵ ਦੁੱਗਣੇ ਰੁਪਏ ਕਰਕੇ। ਇੰਨੀ ਇਸ ਜਾਨਵਰਾਂ ਦੀ ਜੀ ਤੇਜ਼ੀ ਆ ਵਪਾਰ 'ਚ।
ਸਾਰੇ ਮੇਲੇ ਜੀ ਐਤਕੀ ਬੜੇ ਤੇਜ਼ੀ ਨਾਲ, ਵਪਾਰ 'ਚ ਬਹੁਤ ਜ਼ਿਆਦਾ ਤੇਜ਼ੀ ਹੈ, ਬਹੁਤ ਘੋੜੀਆਂ ਵਿਕ ਰਹੀਆਂ ਜੀ। ਸੋ ਇਹ ਇੱਕ ਆਪਣੇ ਨੌਜਵਾਨਾਂ ਨੂੰ ਚੰਗੇ ਪਾਸੇ ਲੈ ਕੇ ਜਾਣ ਵਾਲੀ ਬਹੁਤ ਖੁਸ਼ੀ ਦੀ ਗੱਲ ਹੈ ਜੀ, ਵੀ ਆਪਣੇ ਨੌਜਵਾਨ ਇਹਦੇ 'ਚ ਆ ਰਹੇ ਹੈ ਜੀ। ਇੰਨਾ ਕਹਿੰਦਾ ਹੋਇਆ ਸਾਰੀ ਸੰਗਤ ਦਾ ਜੀ, ਤੁਹਾਡਾ ਸਾਰੇ ਭਰਾਵਾਂ ਦਾ ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਾਈ ਜੀ ਨੂੰ ਸਤਿ ਸ਼੍ਰੀ ਅਕਾਲ, ਦੁਬਾਰਾ ਤੋਂ welcome ਜੀ।